Two three start.
ਰੁਕ ਜਾਈਏ।
Two three start.
Lovely ਕਿੱਥੇ ਚੱਲਿਆ ਵਾ?
ਨਹੀਂ, ਚੱਲ ਚੱਲ ਚੱਲ।
ਲਵਲੀ ਕਿੱਥੇ ਚੱਲਿਆ ਵਾ?
ਮੈਂ ਮੰਮੀ ਚੱਲਿਆ ਸਮਾਨ ਲੈਣ। ਦੋ ਇੱਕ।
ਜੋਤ, ਮੇਰੀ ਸੁਣੋ ਗੱਲ। ਦਾਲ
ਮੈਂ ਦੀਦੀ ਆ ਜੋਤ ਮੈਂ।
ਦੋ ਇੱਕ।
ਦਾਲ ਤੇ ਬਣੀ ਗਈ ਆ ਦੀਦੀ।
ਦੋ ਇੱਕ।
ਦਾਲ ਤੇ ਬਣੀ ਗਈ, ਮੈਨੂੰ ਜ਼ਿਆਦਾ ਤੜਕਾ ਲਾਉਣ ਵਾਲਾ ਆ ਹਲੇ। ਦੀਦੀ, ਮੇਰੀ ਗੱਲ ਸੁਣੋ ਹਾਂ।
ਹਾਂਜੀ।
ਦਾਲ ਤੇ ਬਣੀ ਗਈ ਆ।
ਅੱਛਾ।
ਤੇ ਇਹਨੂੰ ਮੈਂ ਜਾਪਦਾ ਵੀ ਤੜਕਾ ਲਾਉਣ ਵਾਲਾ ਆ।
ਤੈਨੂੰ ਤੇ ਜ਼ਿਆਦਾ ਪਤਾ ਵਾ ਉਹਨਾਂ ਦੇ ਸਮਾਨ ਦਾ ਸਮਾਨ ਦਾ।
ਦੋ ਇੱਕ।
ਦੀਪ।
ਹੈਲੋ ਹੈਲੋ, ਫੇਰ ਕਰੋ।
ਹੈਲੋ।
Hello hello. ਦੋ ਇੱਕ।
ਦੀਪ, ਉਹ ਲੈ ਆ ਚਾਹ ਹੁਣ।
ਹਾਂਜੀ, ਲਿਆਈ ਜੇ। ਲੈਂਦੇ ਹਾਂ।
ਹਾਂ।
ਨਾਲ ਮਿਲ ਕੇ ਲਾਉਂਦੇ ਤੇ ਨਾਲੇ ਇਹ ਆ ਵੀ ਤੁਸੀਂ ਪਤਾ ਕਰ ਲੋਗੇ ਨਾ ਐਕਸਪੀਰੀਅੰਸ ਦਾ।
ਉਹ ਤੇ ਮੈਨੂੰ ਦੋ ਵਾਰੀ ਤੇ ਉਹਨਾਂ ਫੋਨ ਕਰਤਾ ਵਾ ਕੰਮ ਵਾਲਿਆਂ ਨੇ ਕਿ ਦੰ- ਅਹ ਤੁਸੀਂ ਦੰਦੇ ਨਹੀਂ। ਉਹ ਸੌਰੀ ਯਾਰ।
ਦੋ ਇੱਕ।
ਦੋ ਤਿੰਨ ਵਾਰੀ ਤਾਂ ਉਹਨਾਂ ਫੋਨ ਕਰ ਲਿਆ।
ਹਾਂਜੀ।
ਉਹ ਕਹਿੰਦੇ ਵੀ ਤੁਹਾਨੂੰ ਕਿਹਾ ਤਾਂ ਹੈਗਾ ਵਾ, ਲਿਆਏ ਨਹੀਂ ਬੰਦੇ ਨੂੰ, ਤੁਸੀਂ ਜੁਆਇਨ ਨਹੀਂ ਕਰਾਉਣਾ।
ਕੀਤਾ।
Two three start.
Rupinder.
ਹਾਂਜੀ, ਆਜੋ।
ਮੇਰੀ ਗੱਲ ਸੁਣ, ਤੂੰ ਕਹਿਣ ਡਈ ਸੀ ਮੰਮੀ ਡੈਡੀ ਨੇ ਆਉਣਾ ਤੇ ਉਹ
ਦਿਲ ਤੇ ਕਰਦਾ ਹੀ ਆ ਨਾ ਆਪਣੀ ਧੀ ਨੂੰ ਮਿਲਣ ਨੂੰ।
ਉਹ ਮਾਤਾ ਦੀ ਤੇ ਕੋਈ ਗੱਲ ਨਹੀਂ ਆ, ਡੈਡੀ ਨੇ ਨਹੀਂ ਨਾ ਹਟਣਾ ਸਵਾਲ ਜਵਾਬ ਕਰਨੋਂ।
ਉਹ ਕੁਛ ਨਹੀਂ ਕਹਿੰਦੇ ਮੰਮੀ ਹੁਣੀ। ਜਦੋਂ ਮੰਮੀ ਹੁਣੀ ਚਾਹੇ ਜੋਬਨਵੀਰ ਲਾਗੇ ਬਹਿਣਗੇ ਨਾ, ਤਾਂ ਤੁਸੀਂ ਬਹੁਤਾ ਲਾਗੇ ਨਾ ਬਹਿਣ ਦਿਓ ਉਹਨਾਂ ਨੂੰ।
ਮੈਨੂੰ ਤੇ ਇਰਾਦਾ ਇਹ ਬਣ ਡਿਆ ਵਾ, ਮੈਨੂੰ ਤੇ ਰੁਕ ਜਾ।
Two three start.
ਉਹ ਮੇਰਾ ਤੇ ਇਰਾਦਾ ਇਹ ਬਣ ਡਿਆ ਵਾ ਵੀ ਡੈਡੀ ਨੂੰ ਕੱਲ ਨੂੰ ਵੀ ਪਤਾ ਲੱਗਣਾ ਵਾ ਤੇ ਅੱਜ ਵੀ ਲੱਗਣਾ ਵਾ। ਇਹਦਾ ਇਰਾਦਾ ਵਾ ਵੀ ਮੈਂ ਅੱਜ ਦੱਸ ਹੀ ਦਵਾਂ।
ਦੱਸ ਫੇਰ ਉਹੀ ਗੱਲ, ਆਪਣਾ ਕਸੂਰ ਤੁਸੀਂ ਕੱਢਣ ਨਹੀਂ ਦੇ।
Two three start.
Light.
Two three start.
ਮੇਰੀ ਸੁਣੋ ਗੱਲ, ਤੁਸੀਂ ਆਪਣਾ ਕਸੂਰ ਕੱਢਣ ਨਹੀਂ ਦੇ ਹੈਗੇ, ਤੁਸੀਂ ਆਪ ਜਾ ਕੇ ਲੈ ਆਓ। ਮੈਨੂੰ ਪਤਾ ਵੀ ਹੋਰ ਤੇ ਘਰ ਨੂੰ ਕਿਸੇ ਨੂੰ।
Two three start.
ਨਾਲੇ ਇੱਕ ਗੱਲ ਹੋ ਰਿਹਾ ਵੀ ਜਿਹੜਾ ਚਾਹ ਪਾਣੀ ਦਾ ਸਮਾਨ ਲਿਆਉਣਾ ਆ ਨਾ, ਉਹ ਜਾ ਕੇ ਤੁਸੀਂ ਖੁਦ ਆਪ ਹੀ ਲੈ ਆਓ।
ਓਏ ਉਹ ਤੇ ਮੈਂ ਲੈ ਆਉਣਾ ਵਾ, ਉਹ ਕਿੰਨਾ ਕੁ ਲਿਆਉਣਾ ਵਾ, ਆ ਜਾ ਕੇ ਉਹ ਮਿੱਠਾ ਮੁੱਠਾ ਹੀ ਲਿਆਉਣਾ, ਹੋਰ ਕੀ ਲਿਆਉਣਾ।
ਉਹ ਨਾਲੇ ਮੈਨੂੰ ਪਤਾ ਆ ਘਰ।
ਦੋ ਇੱਕ।
ਮੰਮੀ, ਇਹ ਕੀ ਕਰਨ ਦੇ ਆ?
ਕੁਛ ਨਹੀਂ ਪੁੱਤ, ਘੁੱਟ ਚਾਹ ਬਣਾਉਣ ਲੱਗੀ ਹਾਂ।
Two one.
ਜੋਤ ਕੀ ਕਰਨ ਡਈ ਪੁੱਤ?
ਅਸੀਂ ਤੇ ਦੋ ਜੀ ਆ ਤੇ ਹੁਣ ਕਿਉਂ?
ਚੱਲ ਜਦੋਂ ਕੋਈ ਭੈਣ ਭਰਾ ਹੁੰਦਾ ਹੁੰਦਾ ਨਾ, ਉਦੋਂ ਇਹ ਚਿਚੜੀਆਂ ਨਹੀਂ ਛੇੜੀ ਦੀਆਂ ਹੁੰਦੀਆਂ।
ਮੇਰੇ ਵਾਰੀ ਤੇ ਤੁਹਾਨੂੰ ਸਾਰਿਆਂ ਨੂੰ ਚਿਚੜੀਆਂ ਲੱਭਦੀਆਂ ਵਾ, ਉਹਦੇ ਵਾਰੀ ਤੇ ਕੋਈ ਕੁਝ ਕਹਿੰਦਾ ਨਹੀਂ, ਉਹਦੇ ਅੰਦਰੋਂ ਨਹੀਂ।
Two one.
ਜੋਤ ਤੂੰ ਹਾਂ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਜਦੋਂ ਤੇਰੇ ਪੇਕਿਆਂ ਤੋਂ ਆਉਂਦੇ ਰਹੇ, ਮੈਂ ਤੇਰੇ ਨਾਲ ਕੰਮ ਨਹੀਂ ਕਰਵਾਉਂਦੀ ਰਹੀ।
ਤੁਸੀਂ ਮੰਮੀ ਜੀ ਕਰਾਉਂਦੇ ਹੋ ਤੇ ਮੈਂ ਤੁਹਾਡੀ ਗੱਲ ਵੀ ਨਹੀਂ ਮੋੜਦੀ, ਪਰ ਉਹਦੇ ਆਖੇ ਲੱਗਣ ਨੂੰ ਨਹੀਂ ਜੀ ਕਰਦਾ ਮੇਰਾ।
Two one.
ਆ ਨਾ ਸੁੱਕ ਹੀ ਗਿਆ ਮੇਰਾ ਤਾਂ, ਵੱਢ ਹੀ ਦਈਏ ਇਹਨੂੰ।
ਤੇ ਪੜ੍ਹੇ ਲਿਖੇ ਆ, ਉਹਨਾਂ ਲਾਗੇ ਗੱਲ ਨਾ ਵਧੀਆ ਤਰੀਕੇ ਨਾਲ ਹੀ ਕਰਿਓ। ਆ ਪੱਠਿਆਂ ਪੁੱਠਿਆਂ ਦੀ ਗੱਲਾਂ ਨਾ ਉਹਨਾਂ ਲਾਗੇ ਕਰਿਓ।
ਜ਼ਿਆਦਾ ਹੀ ਪੜ੍ਹੇ ਲਿਖੇ ਆ। ਚੱਲ।
ਕੱਲ ਨੂੰ ਨਾ ਸਾਨੂੰ ਲੋੜ ਲਵਲੀ ਦੀ ਪੈਣੀ ਆ। ਜੇ ਉਹ ਨੌਕਰੀ ਤੇ ਲੱਗ ਗਿਆ ਤੇ ਪੈਲੀ ਵੀ ਉਹਦੇ ਕੋਲ ਪੰਜ ਕਿੱਲੇ ਹੋਣੀ ਆ। ਦੱਸੋ ਦੱਸੋ ਦੱਸੋ। ਨਾਲੇ ਹੋ ਸਕਦਾ ਜਿਹੜੇ ਉਹ ਦੋਵੇਂ ਜੀ ਆਉਣ ਲੱਗੇ ਆ ਨਾ, ਲਵਲੀ ਦੀ ਨੌਕਰੀ ਬਾਰੇ ਹੀ ਆਉਣ ਲੱਗੇ ਹੋਣ।
ਮੈਂ ਕਿਹਾ ਵੀ ਜੋਤ ਘਰ ਦੀ ਗੱਲਬਾਤ ਨਹੀਂ ਕਰਦੀ ਕੋਈ।
ਹੋਣਾ ਹੀ ਪੈਣਾ ਵਾ, ਠੀਕ ਆ ਨਾ?
ਤੇ ਮੇਰੀ ਗੱਲ ਸੁਣ, ਇਹਨੂੰ ਪੈਲੀ ਉੱਥੇ ਨਹੀਂ, ਇਹ ਤਾਂ ਕਹਿਣਾ ਮੈਂ ਤਿੰਨ ਕਿੱਲੇ ਉੱਥੋਂ ਵੀ ਆਉਣੇ ਆ।
Two one.
Rupinder.
ਹਾਂਜੀ, ਆ ਜਾਓ ਮੰਮੀ।
ਜੋਤ ਆਈ ਸੀ ਰਸੋਈ ਚ, ਕੁਝ ਕਰਵਾਇਆ ਤੇਰੇ ਨਾਲ ਕਿ ਨਹੀਂ?
ਭੈਣ ਜੀ ਮੇਰੀ ਗੱਲ ਸੁਣੋ, ਉੱਥੇ ਜਾ ਕੇ ਖਲੋਇਓ। Two one. Two one.
ਨਹੀਂ ਗੰਢ ਮਾਰੋ ਉੱਤੇ।
ਚਲ ਕੋਈ ਗੱਲ ਮਾਈਕ ਲੱਗਾ ਜੀ।
Two three start.
ਰੁਕ ਜਾਈਏ।
Two three start.
Lovely ਕਿੱਥੇ ਚੱਲਿਆ ਵਾ?
ਨਹੀਂ, ਚੱਲ ਚੱਲ ਚੱਲ।
ਲਵਲੀ ਕਿੱਥੇ ਚੱਲਿਆ ਵਾ?
ਮੈਂ ਮੰਮੀ ਚੱਲਿਆ ਸਮਾਨ ਲੈਣ। Two one.
ਜੋਤ, ਮੇਰੀ ਸੁਣੋ ਗੱਲ। ਦਾਲ
ਮੈਂ ਦੀਦੀ ਆ ਜੋਤ ਮੈਂ।
Two one.
ਦਾਲ ਤੇ ਬਣੀ ਗਈ ਆ ਦੀਦੀ।
Two one.
ਦਾਲ ਤੇ ਬਣੀ ਗਈ, ਮੈਂ ਜ਼ਿਆਦਾ ਤੜਕਾ ਲਾਉਣ ਵਾਲਾ ਆ ਹਲੇ। ਦੀਦੀ ਮੇਰੀ ਗੱਲ ਸੁਣੋ ਹਾਂ।
ਹਾਂਜੀ।
ਦਾਲ ਤੇ ਬਣੀ ਗਈ ਆ।
ਅੱਛਾ।
ਇਹਨੂੰ ਮੈਂ ਜ਼ਿਆਦਾ ਵੀ ਤੜਕਾ ਲਾਉਣ ਵਾਲਾ ਆ।
ਤੈਨੂੰ ਤੇ ਜ਼ਿਆਦਾ ਪਤਾ ਵਾ ਉਹਨਾਂ ਦੇ ਸਮਾਨ ਦਾ ਸਮਾਨ ਦਾ।
Two one.
Deep.
Hello hello, ਫੇਰ ਕਰੋ।
Hello.
Hello hello. Two one.
Deep, ਉਹ ਲੈ ਆ ਚਾਹ ਹੁਣ।
ਹਾਂਜੀ, ਲਿਆਈ ਜੇ। ਲੈਨੇ ਆ।
ਹਾਂ।
ਨਾਲ ਮਿਲ ਕੇ ਲਾਉਣੇ ਤੇ ਨਾਲੇ ਇਹ ਆ ਵੀ ਤੁਸੀਂ ਪਤਾ ਕਰ ਲੋਗੇ ਨਾ ਐਕਸਪੀਰੀਅੰਸ ਦਾ।
ਉਹ ਤੇ ਮੈਨੂੰ ਦੋ ਵਾਰੀ ਤਾਂ ਉਹਨਾਂ ਫੋਨ ਕਰਤਾ ਵਾ ਕੰਮ ਵਾਲਿਆਂ ਨੇ ਕਿ ਦੰ- ਅਹ ਤੁਸੀਂ ਦੰਦੇ ਨਹੀਂ। ਉਹ ਸੌਰੀ ਯਾਰ।
Two one.
ਦੋ ਤਿੰਨ ਵਾਰੀ ਤਾਂ ਉਹਨਾਂ ਫੋਨ ਕਰ ਲਿਆ।
ਹਾਂਜੀ।
ਉਹ ਕਹਿੰਦੇ ਵੀ ਤੁਹਾਨੂੰ ਕਿਹਾ ਤਾਂ ਹੈਗਾ ਵਾ, ਲਿਆਏ ਨਹੀਂ ਬੰਦੇ ਨੂੰ, ਤੁਸੀਂ ਜੁਆਇਨ ਨਹੀਂ ਕਰਾਉਣਾ।
ਕੀਤਾ।
ਰੁਪਿੰਦਰ।
ਹਾਂਜੀ, ਆਜੋ।
ਮੇਰੀ ਗੱਲ ਸੁਣ, ਤੂੰ ਕਹਿਣ ਡਈ ਸੀ ਮੰਮੀ ਡੈਡੀ ਨੇ ਆਉਣਾ ਤੇ ਉਹ
ਦਿਲ ਤੇ ਕਰਦਾ ਹੀ ਆ ਨਾ ਆਪਣੀ ਧੀ ਨੂੰ ਮਿਲਣ ਨੂੰ।
ਉਹ ਮਾਤਾ ਦੀ ਤੇ ਕੋਈ ਗੱਲ ਨਹੀਂ ਆ, ਡੈਡੀ ਨੇ ਨਹੀਂ ਨਾ ਹਟਣਾ ਸਵਾਲ ਜਵਾਬ ਕਰਨੋਂ।
ਉਹ ਕੁਛ ਨਹੀਂ ਕਹਿੰਦੇ ਮੰਮੀ ਹੁਣੀ। ਜਦੋਂ ਮੰਮੀ ਹੁਣੀ ਚਾਹੇ ਜੋਬਨਵੀਰ ਲਾਗੇ ਬਹਿਣਗੇ ਨਾ, ਤੇ ਤੁਸੀਂ ਬਹੁਤਾ ਲਾਗੇ ਨਾ ਬਹਿਣ ਦਿਓ ਉਹਨਾਂ ਨੂੰ।
ਮੈਨੂੰ ਤੇ ਇਰਾਦਾ ਇਹ ਬਣ ਡਿਆ ਵਾ, ਮੈਨੂੰ ਤੇ ਰੁਕ ਜਾ, ਉਹ ਮੇਰਾ ਤੇ ਇਰਾਦਾ ਇਹ ਬਣ ਡਿਆ ਵਾ ਵੀ ਡੈਡੀ ਨੂੰ ਕੱਲ ਨੂੰ ਵੀ ਪਤਾ ਲੱਗਣਾ ਵਾ ਤੇ ਅੱਜ ਵੀ ਲੱਗਣਾ ਵਾ। ਇਹਦਾ ਇਰਾਦਾ ਵਾ ਵੀ ਮੈਂ ਅੱਜ ਦੱਸ ਹੀ ਦਵਾਂ।
ਦੱਸ ਫੇਰ ਉਹੀ ਗੱਲ, ਆਪਣਾ ਕਸੂਰ ਤੁਸੀਂ ਕੱਢਣ ਨਹੀਂ ਦੇ। ਲਾਈਟ। ਮੇਰੀ ਸੁਣੋ ਗੱਲ, ਤੁਸੀਂ ਆਪਣਾ ਕਸੂਰ ਕੱਢਣ ਨਹੀਂ ਦੇ ਹੈਗੇ, ਤੁਸੀਂ ਆਪ ਜਾ ਕੇ ਲੈ ਆਓ। ਮੈਨੂੰ ਪਤਾ ਵੀ ਹੋਰ ਤੇ ਘਰ ਨੂੰ ਕਿਸੇ ਨੂੰ। ਨਾਲੇ ਇੱਕ ਗੱਲ ਹੋ ਰਿਆ ਵੀ ਜਿਹੜਾ ਚਾਹ ਪਾਣੀ ਦਾ ਸਮਾਨ ਲਿਆਉਣਾ ਆ ਨਾ, ਉਹ ਜਾ ਕੇ ਤੁਸੀਂ ਖੁਦ ਆਪ ਹੀ ਲੈ ਆਓ।
ਓਏ ਉਹ ਤੇ ਮੈਂ ਲੈ ਆਉਣਾ ਵਾ, ਉਹ ਕਿੰਨਾ ਕੁ ਲਿਆਉਣਾ ਵਾ, ਆ ਜਾ ਕੇ ਉਹ ਮਿੱਠਾ ਮੁੱਠਾ ਹੀ ਲਿਆਉਣਾ, ਹੋਰ ਕੀ ਲਿਆਉਣਾ?
ਉਹ ਨਾਲੇ ਮੈਨੂੰ ਪਤਾ ਆ ਘਰ।
two one.
Mummy, ਇਹ ਕੀ ਕਰਨ ਦੇ ਆ?
ਕੁਛ ਨਹੀਂ ਪੁੱਤ, ਘੁੱਟ ਚਾਹ ਬਣਾਉਣ ਲੱਗੀ ਹਾਂ।
two one.
ਜੋਤ, ਕੀ ਕਰਨ ਡਈ ਪੁੱਤ?
ਅਸੀਂ ਤੇ ਦੋ ਜੀ ਆ ਤੇ ਹੁਣ ਕਿਉਂ?
ਚੱਲ ਜਦੋਂ ਕੋਈ ਭੈਣ ਭਰਾ ਹੁੰਦਾ ਹੁੰਦਾ ਨਾ, ਉਦੋਂ ਇਹ ਚਿਚੜੀਆਂ ਨਹੀਂ ਛੇੜੀ ਦੀਆਂ ਹੁੰਦੀਆਂ।
ਮੇਰੇ ਵਾਰੀ ਤੇ ਤੁਹਾਨੂੰ ਸਾਰਿਆਂ ਨੂੰ ਚਿਚੜੀਆਂ ਲੱਭਦੀਆਂ ਵਾ, ਉਹਦੇ ਵਾਰੀ ਤੇ ਕੋਈ ਕੁਝ ਕਹਿੰਦਾ ਨਹੀਂ, ਉਹਦੇ ਅੰਦਰੋਂ ਨਹੀਂ।
two one.
ਜੋਤ, ਤੂੰ ਹਾਂ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਜਦੋਂ ਤੇਰੇ ਪੇਕਿਆਂ ਤੋਂ ਆਉਂਦੇ ਰਹੇ, ਮੈਂ ਤੇਰੇ ਨਾਲ ਕੰਮ ਨਹੀਂ ਕਰਵਾਉਂਦੀ ਰਹੀ?
ਤੁਸੀਂ ਮੰਮੀ ਜੀ ਕਰਾਉਂਦੇ ਹੋ ਤੇ ਮੈਂ ਤੁਹਾਡੀ ਗੱਲ ਵੀ ਨਹੀਂ ਮੋੜਦੀ, ਪਰ ਉਹਦੇ ਆਖੇ ਲੱਗਣ ਨੂੰ ਨਹੀਂ ਜੀ ਕਰਦਾ ਮੇਰਾ।
ਆ ਨਾ ਸੁੱਕ ਹੀ ਗਿਆ, ਮੇਰਾ ਤਾਂ ਵੱਢ ਹੀ ਦਈਏ ਇਹਨੂੰ।
ਤੇ ਪੜ੍ਹੇ ਲਿਖੇ ਆ, ਉਹਨਾਂ ਲਾਗੇ ਗੱਲ ਨਾ ਵਧੀਆ ਤਰੀਕੇ ਨਾਲ ਹੀ ਕਰਿਓ। ਆ ਪੱਠਿਆਂ ਪੁੱਠਿਆਂ ਦੀ ਗੱਲਾਂ ਨਾ ਉਹਨਾਂ ਲਾਗੇ ਕਰਿਓ।
ਜ਼ਿਆਦਾ ਹੀ ਪੜ੍ਹੇ ਲਿਖੇ ਆ। ਚੱਲ।
ਕੱਲ ਨੂੰ ਨਾ ਸਾਨੂੰ ਲੋੜ ਲਵਲੀ ਦੀ ਪੈਣੀ ਆ। ਜੇ ਉਹ ਨੌਕਰੀ ਤੇ ਲੱਗ ਗਿਆ ਤੇ ਪੈਲੀ ਵੀ ਉਹਦੇ ਕੋਲ ਪੰਜ ਕਿੱਲੇ ਹੋਣੀ ਆ। ਦੱਸੋ ਦੱਸੋ ਦੱਸੋ। ਨਾਲੇ ਹੋ ਸਕਦਾ ਜਿਹੜੇ ਉਹ ਦੋਵੇਂ ਜੀ ਆਉਣ ਲੱਗੇ ਆ ਨਾ, ਲਵਲੀ ਦੀ ਨੌਕਰੀ ਬਾਰੇ ਹੀ ਆਉਣ ਲੱਗੇ ਹੋਣ।
ਮੈਂ ਕਿਹਾ ਵੀ ਜੋਤ ਘਰ ਦੀ ਗੱਲਬਾਤ ਨਹੀਂ ਕਰਦੀ ਕੋਈ।
ਹੋਣਾ ਹੀ ਪੈਣਾ ਵਾ, ਠੀਕ ਆ ਨਾ?
ਤੇ ਮੇਰੀ ਗੱਲ ਸੁਣ, ਇਹਨੂੰ ਪੈਲੀ ਉੱਥੇ ਨਹੀਂ, ਇਹ ਤਾਂ ਕਹਿਣਾ ਮੈਂ ਤਿੰਨ ਕਿੱਲੇ ਉੱਥੋਂ ਵੀ ਆਉਣੇ ਆ।
two one.
Rupinder.
ਹਾਂਜੀ, ਆਜੋ ਮੰਮੀ।
ਜੋਤ ਆਈ ਸੀ ਰਸੋਈ ਚ, ਕੁਛ ਕਰਵਾਇਆ ਤੇਰੇ ਨਾਲ ਕਿ ਨਹੀਂ?
ਭੈਣ ਜੀ ਮੇਰੀ ਗੱਲ ਸੁਣੋ, ਉੱਥੇ ਜਾ ਕੇ ਖਲੋਇਓ। two one. two one.
ਨਹੀਂ, ਗੰਢ ਮਾਰੋ ਉੱਤੇ।
ਚਲ ਕੋਈ ਗੱਲ ਮਾਈਕ ਲੱਗਾ।